ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ? ਘਰ ਪਰਿਵਾਰ, ਜਾਨਵਰ ਸਾਰੇ ਵੀਰਾਂ ਸੈੱਟ ਨੇ ਤੇ ਕਰਦੇ ਵਲੌਗ ਦੀ ਸਟਾਰਟਿੰਗ ਆਪਾਂ। ਤੇ ਜਿਹੜਾ ਆਪਾਂ ਰਾਤ ਜਾਲ ਲਾਇਆ ਸੀਗਾ, ਉਹ ਚ ਬਿੱਲੀ ਫੜਨ ਦੇ ਲਈ ਆਪਾਂ ਨਾਕਾਮਯਾਬ ਰਹੇ। ਬਿੱਲੀ ਮਿੱਤਰੋ ਆਈ ਤਾਂ ਸੀਗੀ, ਆਪਣਾ ਜਾਲ ਪਹਿਲਾਂ ਇੱਥੇ ਨਹੀਂ ਲੱਗਾ ਸੀਗਾ, ਆਪਣਾ ਜਾਲ ਆਹ ਵਾਲਾ ਇੱਥੇ ਲੱਗਾ ਹੋਇਆ ਸੀਗਾ। ਤੇ ਬਿੱਲੀ ਆਈ, ਇਧਰੋਂ ਆਈ, ਉਹਨੇ ਜਾਲ ਤਾਂ ਵੇਖਿਆ ਨਹੀਂ ਕੀ ਕੁਛ ਜਾਲ 'ਚ, ਜਾਲ ਆ ਉਹ ਪਾਸੇ ਲੱਗਾ ਹੋਇਆ ਸੀਗਾ। ਤੇ ਬਿੱਲੀ ਆਈ ਆ, ਸਾਰੇ ਗੇੜਾ ਗੂੜਾ ਕੱਢ ਕੇ ਤੇ ਆਹ ਪੌੜੀਆਂ ਸਾਰੇ ਥੱਲੇ ਉਤਰ ਗਈ ਮਿੱਤਰੋ। ਤੇ ਵੀ ਆਈ ਤਾਂ ਸੀਗੀ, ਪਰ ਬਿੱਲੀ ਨੂੰ ਪਤਾ ਨਹੀਂ ਲੱਗਾ ਇੱਧਰ ਜਾਲ ਲੱਗਾ ਹੋਇਆ, ਇੱਧਰ ਜਾ ਵੜਾਂ ਮੈਂ। ਤੇ ਕੋਈ ਨਹੀਂ ਮਿੱਤਰੋ, ਉਹ ਨਾ ਨਵੀਂ ਆਉਣ ਲੱਗੀ ਆ। ਜਿਹੜੀ ਆਪਣੀ ਪਹਿਲਾਂ ਬਿੱਲੀ ਕਬੂਤਰ ਫਟੜ ਕਰਕੇ ਗਈ ਸੀ, ਉਹ ਤਾਂ ਫੜ ਲਈ ਕੱਲ੍ਹ। ਤੇ ਇਹ ਬਿੱਲੀ ਨਵੀਂ ਆਉਣ ਲੱਗੀ ਆ ਤੇ ਇਹਨੂੰ ਹਜੇ ਪਤਾ ਨਹੀਂ ਮੈਂ ਕਿੱਧਰ ਵੜਨਾ ਤੇ ਕੀ ਕੁਛ ਕਰਨਾ ਏ। ਤੇ ਕੋਈ ਨਹੀਂ ਮਿੱਤਰੋ, ਜਾਲ ਆਪਾਂ ਅੱਜ ਫੇਰ ਲਾਵਾਂਗੇ। ਕੋਈ ਨਹੀਂ, 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ, ਬਿੱਲੀ ਕਦੇ ਤਾਂ ਆਊਗੀ, ਹਨਾ। ਉਹ ਵੀ ਬਿੱਲੀ ਬਹੁਤ ਵਾਰੀ ਭੱਜੀ ਸਾਡੇ ਤੋਂ, ਦੂਜੀ ਬਿੱਲੀ ਜਿਹੜੀ ਆਪਾਂ ਕੱਲ੍ਹ ਫੜੀ ਆ, ਬਹੁਤ ਵਾਰੀ ਭੱਜੀ, ਪਰ ਆਖਿਰ ਤੇ ਉਹ ਫੜੀ ਗਈ ਹੈ ਨਾ। ਤੇ ਕਹਿੰਦੇ ਹੁੰਦੇ 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ, ਸਾਧ ਦਾ ਇੱਕ ਦਿਨ ਤਾਂ ਆਊਗਾ। ਤੇ ਮਿੱਤਰੋ, ਆਪਾਂ ਇਕੱਠਾ ਕਰ ਦਿੰਨੇ ਆ, ਰੱਸੀ ਰੁੱਸੀ ਇਕੱਠੀ ਕਰ ਦਿੰਨੇ ਆ। ਇਹ ਰਾਤ ਨੂੰ ਫੇਰ ਸਹੀ। ਕਿੰਨੇ ਕੁ ਦਿਨ ਭੱਜੂਗੀ ਇਹ? ਲਓ ਜੀ, ਇੱਥੇ ਫੇਰ ਰੱਖਤਾ ਆਪਾਂ। ਕਿੰਨੇ ਕੁ ਦਿਨ ਭੱਜੂਗੀ? 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ ਆਉਣਾ ਹੀ ਆਉਣਾ। ਤੇ ਮਿੱਤਰੋ, ਆਪਣੇ ਜਿਹੜੇ 5K complete ਹੋਣ ਵਾਲੇ ਆ, 600 ਰਹਿ ਗਿਆ। ਤੇ ਦਿਹਾੜੀ ਦੇ 50 50, 60 60 ਵੱਧ ਜਾਂਦੇ ਆ ਸਬਸਕ੍ਰਾਈਬਰ। ਤੇ ਆਪਾਂ ਨਾ ਪਰਚੀਆਂ ਪਾਵਾਂਗੇ, ਮਤਲਬ ਬਾਹਲੀਆਂ ਪਰਚੀਆਂ ਨਹੀਂ ਪਾਉਣੀਆਂ ਆਪਾਂ, ਆਪਾਂ ਚਾਰ ਚਾਰ ਕੁ ਪਰਚੀਆਂ ਪਾਵਾਂਗੇ, ਤਿੰਨ, ਚਾਰ, ਪੰਜ, ਬਸ ਐਂਡ ਪੰਜ ਆ, ਪੰਜ ਪਰਚੀਆਂ ਪਾਉਣੀਆਂ, ਕਿਉਂਕਿ ਆਪਾਂ ਨੂੰ ਇੰਨੇ ਹੀ ਜਣੇ ਕਮੈਂਟ ਕਰਦੇ ਆ ਆਪਾਂ ਨੂੰ 5 5 ਪਲੱਸ। ਤੈਨੂੰ ਆਖਿਆ ਸੀ ਮੈਂ 5 ਪਲੱਸ ਕਮੈਂਟ ਕਰਿਆ ਕਰੋ ਤੇ ਆਪਣਾ ਸਾਰਾ ਵਲੌਗ ਵੇਖਿਆ ਕਰੋ। ਤੇ ਪੰਜ ਕੁ ਬੰਦੇ ਕਰਦੇ ਕਮੈਂਟ ਤੇ ਉਹਨਾਂ ਦੀਆਂ ਪਰਚੀਆਂ ਪਾ ਦਾਂਗੇ ਆਪਾਂ। ਜਿਹੜੇ ਵੀਰ ਦੀ ਪਰਚੀ ਨਿਕਲ ਆਈ, ਤੇ ਬਸ ਲੱਕੀ ਡਰਾ ਹੀ ਆ ਇਹ, ਜਿਹੜੀ ਵੀਰ ਦੀ ਪਰਚੀ ਨਿਕਲ ਆਈ, ਉਹ ਨਾਂ ਨਾਂ ਲਿਖ ਕੇ, ਉਹ ਜਿਹੜੀਆਂ ਆਈਡੀਆਂ ਬਣੀਆਂ ਹੋਈਆਂ YouTube ਤੇ, ਤੇ ਉਹ ਆਈਡੀਆਂ ਲਿਖ ਕੇ ਆਪਾਂ ਤੇ ਪਰਚੀਆਂ ਪਾ ਦਾਂਗੇ। ਜਿਹੜੇ ਵੀਰ ਦੀ ਪਰਚੀ ਨਿਕਲ ਆਈ ਤੇ ਉਸ ਨੂੰ ਆਪਾਂ ਮੈਸੇਜ ਕਰ ਦਾਂਗੇ। ਮੇਰੇ ਖਿਆਲ ਹੁਣ ਤਾਂ ਮੈਨੂੰ ਨਾਂ ਤਾਂ ਚੇਤਾ ਨਹੀਂ ਗੇ, ਉਹ ਬਈ ਰੋਜ਼ ਹੀ ਮੈਸੇਜ ਕਰਦੇ ਹੁੰਦੇ ਆ ਤੇ ਉਹ ਕਮੈਂਟ ਵੀ ਕਰਦੇ ਹੁੰਦੇ ਆ, ਪੰਜ ਪੰਜ ਕਮੈਂਟ, 5 ਪਲੱਸ ਹੀ ਕਰ ਦਿੰਦੇ, 6 6, 7 7 ਹੀ ਕਰ ਦਿੰਦੇ ਆ। ਤੇ ਉਹਨਾਂ ਦੀਆਂ ਆਪਾਂ ਪਰਚੀਆਂ ਕੱਢ ਦੇਣੀਆਂ ਮਿੱਤਰੋ, ਜਿੱਦਣ ਆਪਣੇ 5K complete ਹੋ ਗਏ। ਬਾਕੀ ਹੋਰ ਦੀ ਆਪਾਂ ਕਿਸੇ ਦੀ ਪਰਚੀ ਨਹੀਂ ਕੱਢਣੀ ਗੀ, ਉਹਨਾਂ ਦੀਆਂ ਪਰਚੀਆਂ ਕੱਢਣੀਆਂ ਜਿਹੜੇ ਆਪਾਂ ਨੂੰ ਕਮੈਂਟ ਕਰਦੇ ਆ ਤੇ ਸਾਰਾ ਵਲੌਗ ਵੇਂਹਦੇ ਆਪਣਾ। ਤੇ ਚਾਰ ਪੰਜ ਲੋਕ ਹੀ ਆ ਉਹ ਵੇਂਹਦੇ ਆ, ਉਹਨਾਂ ਦੀਆਂ ਪਰਚੀਆਂ ਕੱਢ ਦਾਂਗੇ, ਵੇਹਨੇ ਕਿਹਦੀ ਪਰਚੀ ਨਿਕਲਦੀ ਆ। ਤੇ ਮਿੱਤਰੋ, ਆਪਾਂ ਪਹਿਲਾਂ ਪੱਠੇ ਲੈ ਕੇ, ਪਰਸੋਂ ਚੌਥੇ ਲੈ ਕੇ ਆਂਦੇ ਵੇ ਪੱਠੇ ਆਪਾਂ, ਤੇ ਪਏ ਸੀਗੇ, ਤੇ ਹੁਣ ਆਪਾਂ ਫੇਰ ਲੈ ਕੇ ਆਉਣੇ ਪੱਠੇ।
ਤੇ ਪੱਠੇ ਲਿਆ ਕੇ ਫਿਰ ਆਪਾਂ ਇਹਨਾਂ ਨਾਲ ਕੰਟੀਨਿਊ ਕਰਦੇ ਆਂ ਤੇ ਫਿਰ ਵਿਖਾਉਣੇ ਆਪਾਂ ਇਹ ਤੁਹਾਨੂੰ। ਉਹ ਜੀ ਮਿੱਤਰੋ, ਜਿਹਦਾ ਇੰਤਜ਼ਾਰ ਸੀ ਸੂਰਜ ਦਾ, ਧੁੱਪ ਨਿਕਲ ਆਈ ਆ ਤੇ ਆਪਾਂ ਬੱਚੇ ਬੁੱਚੇ ਬਹਾਉਣੇ ਆ। ਅੱਧੇ ਕੁ ਤਾਂ ਬਹਾ ਤੇ ਆਪਾਂ, ਉਹ ਬੰਨ੍ਹ ਤਾ ਉੱਤੇ ਤੇ ਆ ਵੀ ਬਹਾਉਣੇ ਆ। ਚੱਲ ਤੂੰ ਵੀ ਬਈ ਓਏ, ਚੱਲ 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 ਚੱਲ। ਲਓ ਜੀ, ਇਹ ਵੀ ਗਿਆ। ਤੇ ਇਹਨੂੰ ਵੀ ਬਹਾ ਦਿੰਨੇ ਆ। ਕਰੋ ਚੈੱਕ, ਬੱਚਾ ਹੈਗਾ ਬੋਦੀ ਵਾਲੇ ਦਾ। ਲਓ ਜੀ, ਜਾਲ ਤੇ ਬਹਿ ਗਿਆ। ਇਹ ਆ ਵੀ ਬੋਦੀ ਵਾਲੇ ਦਾ ਮਿੱਤਰੋ, ਇਹ ਦੋਵੇਂ ਭਰਾ ਹੀ ਆ। ਆ ਹੈਗਾ 5000 ਵਾਲੇ ਦਾ। ਬਾਕੀ ਤਾਂ ਛੋਟੇ ਹੀ ਆ। ਆ ਆਪਣੇ ਚਿੱਟੀਆਂ ਅੱਖਾਂ ਕਬੂਤਰ ਆ, ਇਹਦਾ ਤੁਹਾਨੂੰ ਨਹੀਂ ਪਤਾ। ਇਹ ਵੀ ਬਹਿ ਗਿਆ। ਤੇ ਇਹਨਾਂ ਨੂੰ ਛੋਲੇ ਦੇਣੇ ਯਾਰ, ਛੋਲੇ ਦੇ ਕੇ ਬਹਾਵਾਂਗੇ। ਲਓ ਜੀ, ਇਹ ਵੀ ਬਹਿ ਗਿਆ। ਤੂੰ ਵੀ ਚੱਲ, ਤੂੰ ਵੀ ਚੱਲ ਬਈ। ਇਹ ਤੋਂ ਉੱਡਿਆ ਨਹੀਂ ਜਾਣਾ, ਨਿੱਕਾ ਹਜੇ। ਇਹਨੂੰ ਆਪਾਂ ਊਂ ਬਹਾ ਦਿੰਨੇ ਆ। ਲਓ ਜੀ, ਬਹਾ ਤੇ ਆਪਾਂ ਬੱਚੇ। ਕਿੰਨੇ ਬਹਾ ਤੇ? 5, 10 ਬੱਚੇ ਖੁੱਲ੍ਹੇ ਬਹਾ ਤੇ, ਦੋ ਉਹ ਬਹਾ ਦੇਣੇ। ਕਬੂਤਰ ਆਪਾਂ ਸਾਰੇ ਬਾਹਰ ਕੱਢਤੇ ਸੀਗੇ ਤੇ ਰੱਤਾ ਵੀ ਛੱਡਤਾ ਸੀਗਾ। ਤੇ ਇੱਕ ਕਬੂਤਰ ਉੱਡ ਗਿਆ ਆਪਣੇ ਹਰੇ ਟਿੱਕੇ ਵਾਲਾ, ਆਹ ਆਉਂਦਾ। ਇਹ ਹੈਗਾ ਤੂਸਾ ਲਾਲ ਤੇ ਡੰਡਾ ਹਰਾ ਤੇ ਭੜਕਾਈ ਇਹਨੇ, ਪਹਿਲੇ ਦਿਨ ਹੀ ਉੱਡਿਆ ਹਜੇ ਇਹ। ਆ ਗਿਆ। ਊਂ ਛਰੀ ਤੇ ਬਹਿੰਦੇ ਸੀ ਪਹਿਲਾਂ ਤੇ ਅੱਜ ਪਹਿਲਾ ਦਿਨ ਹੈ ਉੱਡਣ ਦਾ ਤੇ ਭੜਕਾਈ ਜਾਂਦੇ ਆਪਾਂ ਛਤਰੀ। ਕੋਈ ਚੱਕਰ ਨਹੀਂ, ਉਡਾ ਜੂਗਾ ਇਹਦਾ ਇਹ, ਕਿਉਂਕਿ ਬਹੁਤ ਟਾਈਮ ਹੋ ਗਿਆ ਨਾ ਇਹਨੂੰ ਬਹਿੰਦੇ ਨੂੰ ਤੇ ਅੱਜ ਵਾਹਵਾ ਦਿਨਾਂ ਬਾਅਦ ਬਹਾਏ ਸੀ ਆਪਾਂ ਫੇਰ। ਆ ਆਉਂਦਾ ਮਿੱਤਰੋ, ਆ ਗਿਆ। ਆ ਗਿਆ ਮਿੱਤਰੋ। ਕੋਈ ਨਾ, ਬਹਾ ਕੇ ਆਪਾਂ ਫੇਰ ਕੰਟੀਨਿਊ ਕਰ ਦੇਗਾ ਇਹਨੂੰ। ਬਹਾਲ ਕੇ ਬੱਚੇ ਨੂੰ, ਪਹਿਲੇ ਦਿਨ ਹੀ ਉੱਡਿਆ ਹਜੇ ਤੇ ਹਜੇ ਬੈਠਾ ਬਿਠਾਉਂਦੇ ਨੂੰ ਪਤਾ ਨਹੀਂਗਾ। ਆ ਆਉਂਦਾ।
ਹੋ ਗਿਆ ਮਿੱਤਰੋ, ਬਹਾ ਕੇ ਗਾਂਹ ਕੰਟੀਨਿਊ ਕਰਦੇ ਆ। ਨਹੀਂ ਹੈ ਆਪਣਾ ਸਿੱਧਾ ਬੱਚਾ। ਉਹ ਯਾਰ ਆਹ ਕੋਠੀ ਤੇ ਬਹਿ ਗਿਆ, ਆਹ ਕੋਠੀ ਦੇ ਪਰਲੇ ਪਾਸੇ ਬਹਿ ਗਿਆ। ਆ ਯਾਰ ਨਿੰਮ ਆਉਂਦੀ ਸੀ ਵਿੱਚ ਤੇ ਇੱਥੇ ਇੱਥੇ ਘੁੱਗਿਆ ਫਿਰ ਆ ਬਹਿੰਦਾ ਬਹਿੰਦਾ ਤੇ ਆਹ ਨਿੰਮ ਤੋਂ ਪਰਲੇ ਪਾਸੇ ਜਾ ਵੜਿਆ ਤੇ ਪਰਲੇ ਪਾਸੇ ਘੁੱਗਿਆ ਫਿਰ। ਇੱਧਰ ਨਿੰਮ ਦਾ ਪਤਾ ਨਹੀਂ ਲੱਗਾ ਛਤਰੀਆਂ ਦਾ ਤੇ ਉਹ ਕੋਠੀ ਤੇ ਡਿੱਗ ਪਿਆ ਉਹ। ਚਲੋ ਕੋਈ ਨੋ ਇਸ਼ੂ, ਆ ਜਾਊਗਾ। ਪਹਿਲਾ ਦਿਨ, ਪਹਿਲਾ ਦਿਨ ਆ, ਕੋਈ ਨਹੀਂ ਇਹਦਾ। ਕਿਉਂ ਵਾਹਵਾ ਦਿਨ ਹੋ ਗਏ ਨਾ, ਬਹਾਏ ਵੀ ਨਹੀਂ ਗਏ ਬੱਚੇ ਆਪਣੇ ਤੋਂ ਤੇ ਕੱਢੇ ਵੀ ਨਹੀਂ ਗਏ ਤੇ ਵਾਹਵਾ ਟਾਈਮ ਹੋ ਗਿਆ, ਤਾਂਹੀਓ ਡਿੱਗ ਪਿਆ ਬੱਚਾ। ਚਲੋ ਕੋਈ ਨਹੀਂ। ਤੇ ਆਪਾਂ ਵੱਡੇ ਕਬੂਤਰ ਹੀ ਬਾਹਰ ਕੱਢਤੇ ਸੀ ਪੰਜ ਛੇ, ਬਾਕੀ ਆ ਸਾਰੇ ਬੱਚੇ ਕੱਢਤੇ ਆ ਜਿਹੜੇ ਲੱਗੇ ਲਗਾਏ ਆ। ਉਹ ਕਬੂਤਰੀਆਂ ਕੱਢਤੀਆਂ, ਨੇੜੋਂ ਨਹੀਂ ਵਿਖਾਉਣੀਆਂ ਆਪਾਂ, ਤੇ ਉਹ ਸਾਰੀਆਂ ਕੱਢਤੀਆਂ। ਬਾਕੀ ਬੱਚੇ ਬਹਾਏ ਵੇ ਆ ਤੇ ਧੁੱਪੇ ਜੇ ਧੁੱਪ ਛਾਂ ਜਿਹੀ ਹੋ ਗਈ ਥੋੜ੍ਹੀ ਜਿਹੀ, ਉਹ ਆਪਾਂ ਤਾੜ ਦਾਂਗੇ। ਤੇ ਬਾਕੀ ਬੱਚੇ ਤੇ ਕਬੂਤਰ ਬੈਠੇ ਆ, ਕਰੋ ਸ਼ੌਂਕ। ਲਓ ਜੀ ਬਾਈ, ਬਾਈ ਆਏ ਆਪਣੇ ਕੋਲ ਜੀਰੇ ਤੋਂ ਮਿਲਣ। ਸਤਿ ਸ੍ਰੀ ਅਕਾਲ ਬੁਲਾ ਦੇ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਆਇਓ ਬਾਈ ਆ। ਇਹ ਆਪਣੇ ਇੰਸਟਾਗ੍ਰਾਮ ਦੇ ਫੈਨ ਫੋਲੋਇੰਗ ਆ।
ਗਿਫਟ ਦੇਣ ਲੱਗਾ ਬਾਈ ਸਾਨੂੰ।
ਇਹ ਜੋੜੀ ਲੈ ਕੇ ਆਣੀ, ਮੈਂ ਕਿਹਾ ਚੱਲ ਕੋਈ ਨਹੀਂ, ਆ ਜਾਓ ਜੇ, ਲੈ ਜਾਓ ਜੇ। ਤੇ ਬੱਚੇ ਮਿੱਤਰੋ ਆਪਾਂ ਸਾਰੇ ਤਾੜਤੇ ਸੀਗੇ ਤੇ ਜਿਹੜਾ ਆਪਣਾ ਇੱਕ ਬਾਹਰ ਸੀਗਾ ਉਹ ਨਹੀਂ ਆਏਗਾ ਹਜੇ, ਉਹ ਉੱਡਿਆ ਹੀ ਨਹੀਂਗਾ ਹਜੇ। ਤੇ ਜਦੋਂ ਆਇਆ ਤੇ ਆਪਾਂ ਗਾਂਹ ਕਲਿੱਪ ਜੋੜ ਦਾਂਗੇ। ਤੇ ਦਾਣਾ ਪਾਣੀ ਸਾਰੇ ਕਬੂਤਰਾਂ ਨੂੰ ਪਾਤਾ ਗਾ। ਤੇ ਹੁਣ ਬਾਈ ਨੂੰ ਕਰਦੇ ਆਪਾਂ ਜੋੜੀ ਗਿਫਟ। ਇਹ ਬਾਈ 5000 ਤੋਂ ਪਹਿਲਾਂ ਆ ਗਏ। ਚਲੋ ਕੋਈ ਨਹੀਂ, 5000 ਤੇ ਆਪਾਂ ਹੋਰ ਕਿਸੇ ਨੂੰ ਵੀ ਕਰਾਂਗੇ ਜੋੜੀ ਗਿਫਟ ਤੇ ਇਹਨਾਂ ਨੂੰ ਜੋੜੀ ਦੇ ਦਿੰਨੇ ਆਪਾਂ ਇੱਕ। ਤੇ 5000 ਸਬਸਕ੍ਰਾਈਬਰ ਤੇ ਜੋੜੀ ਗਿਫਟ ਕਰਾਂਗੇ। ਤੇ ਬਾਕੀ ਤੜਕੇ ਮੈਂ ਡਿਟੇਲ ਦੱਸ ਹੀ ਦਿੱਤੀ ਤੁਹਾਨੂੰ ਤੇ ਇਹਨਾਂ ਨੂੰ ਹੋਰ ਜੋੜੀ ਦੇਵਾਂਗੇ ਮਿੱਤਰੋ। ਲੋ ਜੀ ਮਿੱਤਰੋ, ਆਹ ਕਬੂਤਰੀ ਦਿੱਤੀ ਆਪਾਂ ਤੇ ਆਹ ਕਬੂਤਰਾ ਫੜ ਲੈ,
ਸ਼ਾਖਾ ਕਬੂਤਰ,
ਸ਼ਾਖਾ ਕਬੂਤਰਾ।
ਕਬੂਤਰੀ ਖੱਟੀਆਂ ਦੀ
ਕਿਵੇਂ ਲੱਗੀ ਜੋੜੀ?
ਬਹੁਤ ਘੈਂਟ ਆ ਬਾਈ, ਓਕੇ ਰਿਪੋਰਟ।
ਓ ਬਾਈ ਵੀ।
ਬੱਕਰੀਆਂ ਨਾਲ ਖੇਡਦੇ ਫਿਰਦੇ ਆ। ਚਲੋ ਠੀਕ ਆ, ਬਾਅਦ ਕਰਦੇ ਆ।
ਚਲੋ ਬਾਈ ਕਰਦੇ ਆਪਾਂ ਵਲੌਗ the and, ਰਾਤ ਨੂੰ ਕਰਾਂਗੇ। ਬਾਈ ਹੋਰੀ ਚੱਲੇ ਸੀ ਹੁਣ।
ਹਾਂਜੀ ਹਾਂਜੀ ਬਾਈ।
ਲਓ ਜੀ ਮਿੱਤਰੋ, ਬੱਚਾ ਆ ਗਿਆ ਆਪਣਾ। ਇਹ ਉੱਡਿਆ ਫਿਰਦਾ ਸੀਗਾ ਤੇ ਭੜਕਾਈ ਤੋਂ ਨਾਲ ਦੇ ਨਾਲ ਛਤਰੀ ਤੇ ਆ ਕੇ ਬਹਿ ਗਿਆ ਇਹ, ਤੇ ਛਤਰੀ ਤੋਂ ਆਪਾਂ ਤਾੜਤਾ ਤੇ ਇਹਨੂੰ ਛੱਡਦੇ ਹਾਂ ਖੁੱਡੇ 'ਚ ਤੇ ਦਾਣਾ ਪਾਣੀ ਚੁਗ ਲੂਗਾ। ਇੱਧਰਲੇ ਪਾਸੇ ਹੀ ਹੁੰਦਾ ਇਹ, ਤੇ ਇਸੇ ਖੁੱਡੇ 'ਚ ਛੱਡ ਦਿੰਦੇ, ਦਾਣਾ ਪਾਣੀ ਚੁਗ ਲੂਗਾ ਨਾ। ਲਓ ਜੀ ਮਿੱਤਰੋ, ਹੁਣ ਆਪਾਂ ਬੱਚਿਆਂ ਨੂੰ ਦੇ ਦਿੰਨੇ ਪਾਣੀ। ਆਹ ਗਰਮ ਪਾਣੀ ਸੀਗਾ, ਨਿੱਘਾ ਹੀ ਹੈ ਪਾਣੀ, ਤੇ ਇਹ ਪਾਣੀ ਦੇ ਦਿੰਨੇ ਬੱਚਿਆਂ ਨੂੰ ਆਪਾਂ। ਤੇ ਛੋਲੇ ਆਪਾਂ ਤੜਕੇ ਦੇ ਦਿੱਤੇ ਸੀ ਬੱਚਿਆਂ ਨੂੰ, ਇਹ ਠੰਡਾ ਪਾਣੀ ਆ। ਤੇ ਉਹ ਕਬੂਤਰ ਵੀ ਲਾਹ ਦਿੰਨੇ ਇੱਕ ਬੈਠਾ ਜਿਹੜਾ।
ਇਹ ਵੀ ਆ ਦਾਣੇ ਪਾਣੀ ਚੁੱਕ ਲੂਗਾ। ਤੇ ਮਿੱਤਰੋ, ਇੱਕ ਆਪਾਂ ਲਾਵਾਂਗੇ ਅੱਜ ਫੇਰ ਜਾਲ ਲਾਵਾਂਗੇ, ਕੋਸ਼ਿਸ਼ ਤਾਂ ਕਰਾਂਗੇ। ਕੋਸ਼ਿਸ਼ ਕਰਨੇ ਵਾਲੋਂ ਕੀ ਕਭੀ ਹਾਰ ਨਹੀਂ ਹੋਤੀ। ਕੋਸ਼ਿਸ਼ ਕਰਾਂਗੇ, ਜੇ ਫੜੀ ਗਈ ਬਿੱਲੀ ਤਾਂ ਵੀ ਠੀਕ ਆ ਤੇ ਨਾ ਫੜੀ ਗਈ ਲਾਇਆ ਰੋਜ਼ ਹੀ ਕਰਾਂਗੇ, ਇੱਕ ਦਿਨ ਤਾਂ ਆਊਗੀ ਨਾ ਬਿੱਲੀ। ਤੇ ਉਹ ਬਾਈ ਜਾਵੜੇ ਸੀਗੇ, ਉਹ ਆਏ ਸੀਗੇ ਜੀਰੇ ਤੋਂ। ਜੀਰਾ ਆਪਣੇ ਤੋਂ ਹੈਗੀ ਆ ਬਈ 1.5-2 ਘੰਟੇ ਦੀ ਬਾਟ। ਉਹ ਖੜ ਜਾ, ਆਪਣੇ ਤੋਂ 1.5-2 ਘੰਟੇ ਦੀ ਬਾਟ ਆ ਜੀਰਾ। ਤੇ ਬਾਈ ਜੀਰੇ ਤੋਂ ਆਏ ਸੀਗੇ ਤੇ ਜੋੜੀ ਲੈਣ ਹੀ ਆਏ ਸੀਗੇ। ਮੈਂ ਕਿਹਾ ਚੱਲ ਕੋਈ ਨਾ ਲੈ ਜਾਓ। ਇੱਕ ਜੋੜੀ ਦੇਤੀ ਆ ਤੇ ਕਹਿੰਦੀ ਬਹੁਤ ਵਧੀਆ ਲੱਗੀ ਜੋੜੀ। ਆਹ ਆਪਣਾ ਡੋਰ ਵਾਲਾ ਮਿੱਤਰੋ, ਇਹਨੂੰ ਆਪਾਂ ਛੱਡ ਦਿੰਨੇ ਆ ਖੁੱਡੇ 'ਚ, ਦਾਣਾ ਪਾਣੀ ਚੁੱਕ ਲੂਗਾ ਆਪਦਾ ਇਹ। ਦਾਣੇ ਥੋੜੇ ਜਿਹੇ ਆਪਾਂ ਹੋਰ ਪਾ ਦਿੰਨੇ ਆ। ਆ ਪਿਆ ਕੌਲਾ। ਆ ਮਿੱਤਰੋ, ਇੱਕ ਅੱਧੇ ਦਿਨ ਤੱਕਰ ਕਬੂਤਰਾਂ ਦੀ ਖੁਰਾਕ ਵੀ ਲੈ ਕੇ ਆਵਾਂਗੇ, ਖਤਮ ਹੋ ਗਈ ਯਾਰ, ਬਣਾਈ ਸੀ ਪਹਿਲਾਂ ਉਹਦੀ ਪਤਾ ਨਹੀਂ ਮੈਂ ਵੀਡੀਓ ਬਣਾਈ ਸੀ ਕਿ ਨਹੀਂ ਬਣਾਈ ਸੀ ਯਾਰ। ਬਣਾਈ ਸੀ ਮਿਲਾ ਖੁਰਾਕ ਦੀ, ਪਹਿਲਾਂ ਵਲੌਗ ਬਣਾਇਆ ਸੀਗਾ, ਉਹ ਵਾਹਵਾ ਰਲਾਈ ਸੀ, 3-4 ਗੱਟੇ ਰਲਾਏ ਸੀ ਆਪਾਂ ਤੇ ਉਹ ਸਾਰੀ ਖਤਮ ਹੋ ਗਈ ਆ। ਤੇ ਹੁਣ ਆਪਾਂ ਫੇਰ ਰਲਾਵਾਂਗੇ, ਫੇਰ ਤੁਹਾਡੇ ਨਾਲ ਕਰਾਂਗੇ ਸ਼ੇਅਰ ਆਪਾਂ। ਆਇਓ ਬਈ ਖਾ ਲਓ। ਲਓ ਵੀ ਮਿੱਤਰੋ, ਹੁਣ ਆਪਾਂ ਲੈ ਚੱਲੇ ਹਾਂ ਕੁੱਤਿਆਂ ਨੂੰ ਵਾਕ ਤੇ ਗੇੜਾ ਕਢਾਉਣ। ਆ ਬਾਈ ਦਾ ਆ ਜਾਨਵਰ ਆ ਆਪਣੇ, ਇੱਕ ਆ ਰਿਹਾ, ਇੱਕ ਆ ਰਿਹਾ, ਇੱਕ ਆਪਣਾ ਹਜੇ ਘਰੇ ਆ। ਆਪਣੇ ਕੋਲ ਤਿੰਨ ਆ ਤੇ ਬਾਈ ਕੋਲੇ ਇੱਕ ਹੀ ਆ।
ਇੱਕ ਨਹੀਂ ਸਮਝਦਾ ਸਾਡੇ ਤੋਂ।
ਇਹ ਤੇ ਇੱਕ ਨਹੀਂ ਸਾਂਭਦਾ, ਆਪਾਂ ਤਿੰਨ ਤਿੰਨ ਸਾਂਭੀ ਬੈਠੇ ਆ। ਇੱਕ ਆ ਗਈ ਜਰਮਨ, ਬੈਲ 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 ਬੈਲ, ਉਹ ਚੱਕ। ਤੇ ਰੋਟੀ ਰਾਟੀ ਪਾ ਕੇ ਤੇ ਆਪਾਂ ਲਿਆਂਦੇ ਹੁਣ ਬਾਹਰ ਨੂੰ, ਇਹਨੂੰ ਬੰਨ੍ਹ ਕੇ ਤੇ ਹੁਣ ਆਪਾਂ ਜਾਣਾ ਗੁਰਦੁਆਰੇ। ਗੁਰਦੁਆਰੇ ਅਖੰਡ ਪਾਠ ਖੁੱਲਿਆ ਆਪਣੇ। ਲਓ ਵੀ ਮਿੱਤਰੋ, ਜਾਲ ਆਪਾਂ ਫੇਰ ਲਾਤਾ ਤੇ ਰੱਸੀ ਪਾ ਕੇ ਫੇਰ ਅੰਦਰ ਬਹਿ ਗਏ ਆ। 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ ਆਊਗਾ ਹੀ ਆਊਗਾ। ਤੇ ਬੱਚਿਆਂ ਨੂੰ ਆਪਾਂ ਪਾਣੀ ਵੀ ਦੇਤਾ ਸੀਗਾ, ਸਰੰਜ ਆ ਪਈ, ਤੇ ਦਵਾਈ ਬੂਟੀ ਵੀ ਦੇਤੀ ਆ ਜਿਨ੍ਹਾਂ ਨੂੰ ਦੇਣੀ ਸੀ। ਤੇ ਡੋਰ ਵਾਲਾ ਕਬੂਤਰ ਲਾਤਾ ਸੀ ਆਪਾਂ ਤੇ ਬੱਚਾ ਆ ਗਿਆ ਆਪਣਾ ਇੱਕ।
ਤੇ ਆਹੀ ਸੀਗਾ ਅੱਜ ਦਾ ਆਪਣਾ ਵਲੌਗ। ਤੇ ਬਾਕੀ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ। ਤੇ ਤੜਕੇ ਤੁਸੀਂ ਵੇਖ ਹੀ ਲਿਆ ਹਨਾ ਕੀ ਕੁਛ ਆਪਣੀਆਂ ਸ਼ਰਤਾਂ ਤੇ ਕਿਵੇਂ ਆਪਾਂ ਪਰਚੀਆਂ ਪਾਉਣੀਆਂ, ਤੜਕੇ ਸਾਰਾ ਕੁਝ ਵੇਖ ਹੀ ਲਿਆ ਤੁਸੀਂ। ਤੇ ਬਾਕੀ ਕਮੈਂਟ ਵੱਧ ਤੋਂ ਵੱਧ ਕਰਿਆ ਕਰੋ ਹਨਾ, ਤੇ ਤੁਹਾਡਾ ਨਾਮ ਵੀ ਫਿਰ ਪਾਵਾਂਗੇ ਆਪਾਂ ਵਿੱਚ। ਤੇ ਚਲੋ ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ, ਲਵ you, support ਕਰਦੇ ਰਹੋ ਹਨਾ। ਬਸ ਓਕੇ ਰਿਪੋਰਟਾਂ ਬਾਈ।